ਤੁਹਾਡੇ ਕਿੰਨੇ ਬੱਚੇ ਆ?
ਬੇਟੀਆਂ ਚਾਰ।
ਚਾਰ ਬੇਟੀਆਂ ਹੀ ਆ?
ਮੁੰਡਾ ਸੀਗਾ, ਉਹ ਮੁੱਕ ਗਿਆ, ਉਹ ਰੱਖਿਆ ਹਸਪਤਾਲ ਮੈਂ ਦੋ ਮਹੀਨੇ ਫਰੀਦਕੋਟ, ਉਹ ਪੈਸੇ ਬਹੁਤ ਲੱਗੇ ਉੱਤੇ।
ਲੱਤ ਨਾ ਮੇਰੀ ਸੱਤ ਸਾਲ ਹੋ ਗਏ, ਸੱਤ ਸਾਲ ਹੋ ਗਏ ਇਹਨੂੰ ਜਮਾਂ ਬਲੌਕ ਹੋ ਕੇ ਤੇ ਖੜੀ ਹੈ ਜਮਾਂ ਨਾ। ਜੇ ਚੱਪਲੀ ਵੱਡੀ ਲੈਣੀ ਆ ਤਾਂ ਇੱਧਰਲੇ ਪੈਰ ਨਹੀਂ ਆਉਂਦੀ, ਜੇ ਇੱਧਰ ਲੈਣੀ ਆ ਤਾਂ ਇੱਧਰ ਆ ਜਾਂਦੀ ਹੈ, ਫਿਰ ਲੈਂਦੀ ਨਹੀਂ ਗੀ ਹਾਰ ਕੇ। ਅੱਜ ਕੁੜੀ
ਬਾਬਾ ਜੀ, ਤੁਹਾਡਾ ਘਰ ਇਹ?
ਆਹੀ ਹੈ ਜੀ, ਹਾਂਜੀ, ਵੇਖ ਲਓ ਜਿਵੇਂ ਗ੍ਰੰਥੀ ਸਾਹਿਬ ਤੇ ਮੈਂ ਉਸੇ ਡਿਊਟੀ ਕਰ ਡਾਲੀ ਦੀ ਸਾਈਕਲ ਤੇ।
ਓਕੇ, ਤੇ ਡਾਲੀ ਦਾ ਹੈਗਾ?
ਹਾਂਜੀ।
ਡਾਲੀ ਦੀ ਸੇਵਾ ਕਰਦੇ ਹੋ ਤੁਸੀਂ?
ਹਾਂਜੀ, ਤੇ ਉੱਥੇ ਆਪਾਂ ਗਏ ਸੇਵਾ 'ਚ। ਉਹ ਹਾਂਜੀ, ਅਸੀਂ ਤਾਂ ਹੁਣ ਗੁਰਦੁਆਰਾ ਸਾਹਿਬ ਡਿਊਟੀ ਕਰਦੇ ਹਾਂ, ਉੱਥੇ ਰਹਿੰਦੇ ਹਾਂ।
ਤੁਸੀਂ ਇੱਥੇ ਰਹਿੰਦੇ ਹੋ? ਇੱਥੇ?
ਵਾਹਿਗੁਰੂ ਖਾਲਸਾ ਵੀਰੇ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਨਹੀਂ ਆਪਣੇ।
ਸਿੰਘਣੀ ਨੇ ਤੇ ਬੱਚੇ?
ਹਾਂ, ਗੁੱਡੀਆਂ ਖੇਡ ਕੇ ਆਈ ਤੇ ਸਕੂਲ ਚ ਗਰਾਊਂਡ 'ਚ ਜਾਂਦੀ ਹੈ ਨਾ।
ਹਾਂ, ਕੁੜੀਆਂ ਆ। ਖੋ ਖੋ ਖੇਡਦੇ ਆ।
ਓਕੇ।
ਹਾਂਜੀ।
ਰਿਹਾਇਸ਼ ਤੁਹਾਡੀ ਕਿੱਥੇ ਆ ਹੁਣ?
ਹੁਣ ਤਾਂ ਰਹਿ ਗੁਰਦੁਆਰਾ ਸਾਹਿਬ ਆ, ਉੱਥੇ ਹੁਣ ਡਿਊਟੀ ਕਰਦੇ ਆ।
ਅੱਛਾ। ਓਕੇ, ਕਿਹੜੇ ਗੁਰਦੁਆਰੇ?
ਰੌਂਤੇ ਗੁਰਦੁਆਰਾ ਸਾਹਿਬ, ਵੱਡਾ ਗੁਰਦੁਆਰਾ।
ਕਿੰਨੀ ਤਨਖਾਹ ਦੇ ਦਿੰਦੇ ਨੇ?
ਉਹ ਸੱਤ ਕੁ ਹਜ਼ਾਰ ਦੇ ਦਿੰਦੇ। ਮੇਰੀ ਸਰਕਾਰ ਇਕੱਲੀ, ਇਹ ਤਾਂ ਸੇਵਾ ਤੇ ਇਕੱਲੀ ਸਿੰਘ ਕੀ ਆਹ ਇਧਰ ਕਰਤਾ ਸੀ ਪਾਸੇ ਸੀ, ਆਹ ਸਾਰਾ ਹੋ ਗਿਆ, ਸਾਰਾ ਗਿੱਲਾ ਹੋ ਗਿਆ ਸਾਰਾ।
ਸਾਨੂੰ ਉਹ ਗੱਲ ਨੂੰ ਕਹਿੰਦੇ।
ਫਿਰ ਸਾਨੂੰ ਸ- ਉੱਥੇ ਆਂਹਦੇ ਗੁਰਦੁਆਰਾ ਸਾਹਿਬ ਆਜੋ, ਚੱਲ ਤੂੰ ਇੱਥੇ ਨਾਲ ਡਿਊਟੀ ਕਰ ਲਓ ਤੇ ਨਾਲੇ ਜੇ ਆਹ ਤੋਂ ਵੱਜ।
ਤੇ ਜਦੋਂ ਘਰ ਚ ਆਉਂਗੇ ਉਦੋਂ ਤੁਸੀਂ ਇੱਥੇ ਹੀ ਸੀਗੇ?
ਪਹਿਲਾਂ ਇੱਥੇ, ਫਿਰ ਜਾਵੜੇ ਗੁਰਦੁਆਰਾ ਸਾਹਿਬ।
ਹਾਂ,
ਫਿਰ ਚਲੇ ਗਏ ਇੱਥੋਂ।
ਹਾਂਜੀ।
ਗੁਰਦੁਆਰਾ ਸਾਹਿਬ ਤਾਂ ਰਹਿਣ ਲੱਗ ਗਏ, ਚੋਂਦਾ ਵੀ ਬਹੁਤ ਆ।
ਤੁਹਾਡੇ ਕਿੰਨੇ ਬੱਚੇ ਆ?
ਬੇਟੀਆਂ ਚਾਰ।
ਚਾਰ ਬੇਟੀਆਂ ਹੀ ਆ?
ਮੁੰਡਾ ਸੀਗਾ, ਉਹ ਮੁੱਕ ਗਿਆ, ਉਹ ਰੱਖਿਆ ਹਸਪਤਾਲ ਮੈਂ ਦੋ ਮਹੀਨੇ ਫਰੀਦਕੋਟ, ਉਹ ਪੈਸੇ ਬਹੁਤ ਲੱਗੇ ਉੱਤੇ।
ਅੱਛਾ।
ਹਾਂ, ਮੁੱਕ ਗਿਆ ਬੱਚਾ ਜੀ।
ਚਾਰ ਬੱਚੀਆਂ, ਚਾਰੇ ਪੜ੍ਹਦੀਆਂ?
ਹਾਂਜੀ ਵੀਰੇ। ਹਾਂ, ਪੜ੍ਹਦੀਆਂ ਚਾਰੇ।
ਤੇ ਘਰ ਤਾਂ ਸਾਰਾ ਚਿਉਂ ਗਿਆ ਤੇ ਬਣਾਉਣ ਦੀ ਗੁੰਜਾਇਸ਼
ਨਾ, ਹੈ ਨਹੀਂ ਭਾਈ, ਬਿਲਕੁਲ ਵੀ ਹੈ ਨਹੀਂ। ਆ ਲੱਤ ਨਾ ਮੇਰੀ ਸੱਤ ਸਾਲ ਹੋ ਗਏ, ਸੱਤ ਸਾਲ ਹੋ ਗਏ ਇਹਨੂੰ ਜਮਾਂ ਬਲੌਕ ਹੋ ਕੇ ਤੇ ਖੜੀ ਹੈ ਜਮਾਂ ਨਾ। ਜੇ ਚੱਪਲੀ ਵੱਡੀ ਲੈਣੀ ਆ ਤਾਂ ਇੱਧਰਲੇ ਪੈਰ ਨਹੀਂ ਆਉਂਦੀ, ਜੇ ਇੱਧਰ ਲੈਣੀ ਆ ਤਾਂ ਇੱਧਰ ਆ ਜਾਂਦੀ ਹੈ, ਫਿਰ ਲੈਂਦੀ ਨਹੀਂ ਗੀ ਹਾਰ ਕੇ। ਅੱਜ ਕੁੜੀ ਵਾਲੀਆਂ ਵੱਡੀਆਂ ਹੀ ਡਾਲੀਆਂ ਚੱਪਲਾਂ, ਪੈਰ 'ਚ ਪੈਂਦੀ ਨਹੀਂ ਇੱਧਰ, ਚੱਪਲੀ ਵੀ ਨਹੀਂ ਪੈਂਦੀ।
ਦੇਖੋ ਇੰਨੇ।
ਆ ਵੀ ਸਾਨੂੰ ਹੁਣ ਗੁਰਦੁਆਰੇ ਨੇ ਸੱਦ ਲਿਆ, ਕਹਿੰਦੇ ਵੀ ਚੱਲ ਘਰ ਮਕਾਨ ਚ ਹੁੰਦਾ, ਤੁਸੀਂ ਉਹਨਾਂ ਚ ਡਿਊਟੀ ਕਰ ਲਓ, ਫਿਰ ਕੀ ਹੈ? ਕਹਿੰਦਾ ਕੋਈ ਨਹੀਂ। ਤੇ ਅਸੀਂ ਤੈਨੂੰ ਪਤਾ ਵੀਰੇ ਵੀ ਜਦੋਂ ਕੋਲ ਇਹਨਾਂ ਨਾ ਕੁਛ ਹੋਵੇ, ਫਿਰ ਆਪ ਨੂੰ ਵੀ ਹਨਾ ਹੁੰਦਾ ਵੀ ਚੱਲ ਵੀ ਰੋਟੀ ਪੱਕਦੀ ਹੋ ਜੇ, ਚੱਲ ਇਹਨਾਂ ਦਾ ਵੀ ਢਿੱਡ ਭਰ ਭਰ ਜੂਗਾ। ਤੇ ਆਪ ਨੂੰ ਤਾਂ ਚੱਲ ਪਤਾ ਵੀ ਅਸੀਂ ਦਿਹਾੜੀ ਕਰ ਲਾਂਗੇ, ਕੰਮ ਤਾਂ ਕਰਨਾ ਹੀ ਪੈਣਾ।
ਦੂਜੀਆਂ ਬੱਚੀਆਂ ਕੀ ਕੀ ਕਰਦੀਆਂ, ਕਿਹੜੀ ਕਿਹੜੀ ਕਲਾਸ?
ਉਹ ਵੀ ਗੇਮ 'ਚ ਹੀ ਹੈ ਵੀਰੇ।
ਕਲਾਸ ਕਿਹੜੀ ਚ ਆਊਗੀ?
ਇੱਕ ਇਹ ਦੋਨਾਂ ਦੀ, ਇਹਨਾਂ ਦੀ ਬਾਰ੍ਹਵੀਂ ਆਈ ਤੇ ਇੱਕ ਅੱਠਵੀਂ 'ਚ ਆ, ਇੱਕ ਅਜੇ ਤੀਜੀ 'ਚ ਆ। ਉਹ ਐਡੀ ਨੌ ਸਾਲ ਦੀ ਆ, ਛੋਟੀ ਹੈ ਇਹਨਾਂ ਤੋਂ ਸਾਰੀਆਂ ਤੋਂ ਹੀ।
ਤੁਸੀਂ ਉੱਥੇ ਕੀ ਸੇਵਾ ਕਰਦੇ ਹੋ?
ਡਾਲੀ ਕਰਕੇ ਸੁਬਾਹ ਸ਼ਾਮ।
ਡਾਲੀ ਦਾ ਕੰਮ ਕਰ।
ਹਾਂ, ਸੁਬਾਹ ਚੱਕਣ ਸਾਈਕਲ ਅਤੇ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ, ਸ਼ਾਮ ਨੂੰ ਸੱਤ ਤੋਂ ਲੈ ਕੇ ਅੱਠ ਤੱਕ। ਜੀ ਹਾਂਜੀ, ਨਿਸ਼ਾਨ ਸਾਹਿਬ ਦੀ ਸੇਵਾ ਕਰਦੇ ਹਾਂ।
ਕਿੰਨੇ ਚਿਰ ਤੋਂ?
ਇਹ ਜਿਹੜਾ ਕੋਈ ਆ ਗਿਆ ਮੰਨ ਲਾ ਵੀ ਆਪਾਂ ਬਦਲਣਾ ਚੋਲਾ ਸਾਹਿਬ ਆ ਜਾਓ, ਉਹ ਵੀ ਸੇਵਾ ਕਰਦੇ ਆਪਾਂ।
ਉੱਥੇ ਫ੍ਰੀ ਸੇਵਾ ਕਰਦੇ ਹੋ?
ਉਹ ਜਿਹੜੀ ਸੇਵਾ ਦੇ ਦਿੰਦੇ ਨਹੀਂ ਬਸ ਕੋਈ ਫਰੀ ਵੀ ਹੋ ਜਾਏ।
ਉੱਥੇ ਤਾਂ ਚੜ੍ਹ ਕੇ ਪੂਰਾ।
ਹਾਂਜੀ।
ਕਿੰਨੇ ਚਿਰ ਤੋਂ ਕਰ ਰਹੇ ਹੋ?
ਇਹਨੂੰ ਚਾਰ ਚਾਰ ਪੰਜ ਸਾਲ ਹੋ ਗਏ ਨੇ ਡਿਊਟੀ ਕਰਦੇ ਨੂੰ।
ਕੀ ਪਤਾ ਗੁਰੂ ਸਾਹਿਬ ਸੁਣ ਲੈਣ।
ਹਾਂ।
ਇੱਕ ਆਧਾਰ ਪਰਮਾਤਮਾ ਮਿਹਰ ਕਰੂਗਾ, ਆਪਾਂ ਅਰਦਾਸ ਕਰਾਂਗੇ, ਗੁਰੂ ਸਾਹਿਬ ਹੀ ਬਣਾ ਕੇ ਦੇਣ ਵਾਲੇ ਆ।
ਠੀਕ ਹੈ, ਚੜ੍ਹਦੀ ਕਲਾ ਰੱਖੋ।